ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੁਆਬਾ PB 37 channel ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਭ ਵਧੀਆ ਹੋਵੋਗੇ ਤੇ ਅੱਜ ਅਸੀਂ ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਮਹਾਰਾਣੀ ਜਿੰਦ ਕੌਰ, ਇਹ ਉਹੀ ਮਹਾਰਾਣੀ ਸੀ ਜਿਹਦੇ ਬੁੱਲ੍ਹਾਂ ਦੀ ਮੁਸਕਰਾਹਟ ਕਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਈ ਜੀਵਨ ਅੰਮ੍ਰਿਤ ਸੀ, ਜਿਹਦੇ ਮੱਥੇ ਦੀ ਇੱਕ ਤਿਉੜੀ ਅੱਗੇ ਹਜ਼ਾਰਾਂ ਸੂਰਮਿਆਂ ਦੀਆਂ ਕਮਾਨਾਂ ਝੁਕ ਜਾਇਆ ਕਰਦੀਆਂ ਸਨ, ਜਿਹਦਾ ਇੱਕ ਹੰਝੂ ਧਰਤੀ ਤੇ ਡਿੱਗ ਪਵੇ ਤਾਂ ਭੁਚਾਲ ਆ ਜਾਂਦਾ ਸੀ। ਪਰ ਅੱਜ ਨਾ ਉਹਦੇ ਹਾਸਿਆਂ 'ਚ ਉਹ ਕਰਾਮਾਤ ਸੀ ਤੇ ਨਾ ਉਹਦੇ ਹੰਝੂਆਂ 'ਚ ਉਹ ਤਸੀਰ। ਹੰਝੂਆਂ ਦਾ ਮੁੱਲ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਕਦੀ ਇਹ ਮੋਤੀਆਂ ਤੋਂ ਵੀ ਮਹਿੰਗੇ ਹੋ ਜਾਂਦੇ ਹਨ ਤੇ ਕਦੀ ਇਹਨਾਂ ਦੀ ਕੀਮਤ ਤਰੇਲ ਦੀਆਂ ਬੂੰਦਾਂ ਤੋਂ ਵੀ ਘੱਟ ਹੋ ਜਾਂਦੀ ਹੈ। ਵਿਦੇਸ਼ੀ ਸਾਜ਼ਿਸ਼ਾਂ ਤੇ ਆਪਣਿਆਂ ਦੀਆਂ ਕੀਤੀਆਂ ਗੱਦਾਰੀਆਂ ਕਾਰਨ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਦੀ ਮਾਲਕਣ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਗਈ ਸੀ। ਖਾਲਸਾ ਰਾਜ ਦੀ ਇਸ ਅੰਤਿਮ ਮਹਾਰਾਣੀ ਦੀ ਦੁੱਖਾਂ ਭਰੀ ਦਾਸਤਾਨ ਬਿਆਨ ਕਰਨ ਵਾਲੀ ਜੀਵਨੀ ਦਾ ਪਹਿਲਾ ਭਾਗ ਅਪਲੋਡ ਕਰਨ ਦੇ ਲਗਭਗ 9 ਕੁ ਮਹੀਨੇ ਬਾਅਦ ਫਾਈਨਲੀ ਆਹ ਦੂਸਰਾ ਪਾਰਟ ਤੁਹਾਡੇ ਸਾਹਮਣੇ ਹਾਜ਼ਰ ਹੈ। ਪਿਛਲੇ ਵੀਡੀਓ ਵਿੱਚ ਆਪਾਂ ਵੇਖਿਆ ਸੀ ਕਿ ਅੰਗਰੇਜ਼ ਹਾਕਮਾਂ ਦੀ ਕੈਦ ਚੁਨਾਰ ਦੇ ਕਿਲ੍ਹੇ ਚੋਂ ਭੱਜਣ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਤੇ ਉਹਨਾਂ ਦੀ ਇੱਕ ਦਾਸੀ ਗੋਮਤੀ ਨੂੰ ਫੌਜਾਂ ਵੱਲੋਂ ਜੰਗਲ ਵਿੱਚ ਘੇਰਾ ਪਾ ਲਿਆ ਜਾਂਦਾ ਹੈ। ਮਹਾਰਾਣੀ ਤੇ ਗੋਮਤੀ ਦੋਵੇਂ ਇੱਕ ਝਾੜ ਦੇ ਓਹਲੇ ਲੁਕ ਕੇ ਬੈਠ ਜਾਂਦੀਆਂ ਹਨ। ਰਾਤ ਦਾ ਸਮਾਂ ਸੀ। ਜਗਦੀਆਂ ਮਸ਼ਾਲਾਂ ਹੌਲੀ-ਹੌਲੀ ਨੇੜੇ ਆਉਂਦੀਆਂ ਜਾਪ ਰਹੀਆਂ ਸਨ। ਫੌਜ ਦਾ ਘੇਰਾ ਛੋਟਾ ਹੁੰਦਾ ਜਾ ਰਿਹਾ ਸੀ। ਫੌਜ ਦਾ ਘੇਰਾ ਉਹਨਾਂ ਤੋਂ ਮਸਾਂ ਕੁਝ ਮਰਲੇ ਦੂਰ ਹੀ ਰਹਿ ਗਿਆ ਸੀ। ਲੱਗਦਾ ਸੀ ਕਿ ਦੋਵੇਂ ਛੇਤੀ ਹੀ ਗ੍ਰਿਫਤਾਰ ਹੋ ਜਾਣਗੀਆਂ, ਪਰ ਉਸੇ ਸਮੇਂ ਜ਼ਿੰਦਗੀ ਦੇ ਹਰ ਮੋੜ ਤੇ ਦਗਾ ਦੇਣ ਵਾਲੀ ਕਿਸਮਤ ਨੇ ਇਸ ਵਾਰ ਪਤਾ ਨਹੀਂ ਕਿਵੇਂ ਜਿੰਦਾ ਦੀ ਬਾਂਹ ਫੜ ਲਈ। ਉਸੇ ਸਮੇਂ ਇੱਕ ਤਗੜੇ ਝੱਖੜ ਨੇ ਇਲਾਕੇ ਨੂੰ ਘੇਰ ਲਿਆ। ਜ਼ੋਰਦਾਰ ਮੀਂਹ ਵਰਨ ਲੱਗ ਪਿਆ। ਇਹਨਾਂ ਨਵੇਂ ਉੱਭਰੇ ਹਾਲਾਤਾਂ ਕਾਰਨ ਫੌਜਾਂ ਦੀ ਤਲਾਸ਼ੀ ਮੁਹਿੰਮ ਥੋੜ੍ਹੀ ਮੱਠੀ ਪੈ ਗਈ ਤੇ ਜਿੰਦਾ ਤੇ ਗੋਮਤੀ ਮੌਕੇ ਦਾ ਫਾਇਦਾ ਚੱਕ ਕੇ ਘੇਰੇ ਚੋਂ ਨਿਕਲਣ ਵਿੱਚ ਕਾਮਯਾਬ ਹੋ ਗਈਆਂ। ਇਸੇ ਤਰ੍ਹਾਂ ਨੇਪਾਲ ਦੇ ਰਸਤੇ ਤੁਰਦਿਆਂ ਤੁਰਦਿਆਂ ਇੱਕ ਦਿਨ ਹੋਰ ਲੰਘ ਗਿਆ। ਦੋਵੇਂ ਥੱਕ ਕੇ ਬੁਰੀ ਤਰ੍ਹਾਂ ਚੂਰ ਹੋ ਗਈਆਂ ਸਨ। ਦੋਵਾਂ ਦੇ ਪੈਰ ਛਾਲੇ ਤੇ ਜ਼ਖਮਾਂ ਨਾਲ ਵਿੰਨ੍ਹੇ ਹੋਏ ਸਨ। ਰਾਤ ਪੈਣ ਤੇ ਆਰਾਮ ਕਰਨ ਲਈ ਉਹ ਦੋਵੇਂ ਇੱਕ ਗੁਫਾ ਵਿੱਚ ਵੜ ਗਈਆਂ। ਉਸ ਗੁਫਾ ਵਿੱਚ ਨਿਰਮਲ ਪ੍ਰਕਾਸ਼ ਨਾਮ ਦਾ ਇੱਕ ਸਾਧੂ ਰਹਿੰਦਾ ਸੀ। ਦੋ ਓਪਰੀਆਂ ਜਨਾਨੀਆਂ ਨੂੰ ਗੁਫਾ ਵਿੱਚ ਵੜਦਾ ਵੇਖ ਸਾਧੂ ਨੇ ਚੌਂਕ ਕੇ ਸਵਾਲ ਕੀਤਾ, "ਕੌਣ ਹੋ ਤੁਸੀਂ?" "ਅਸੀਂ ਦੋ ਫਕੀਰਨੀਆਂ ਹਾਂ। ਝਾੜਾਂ ਬੇਲੀਆਂ 'ਚ ਸਿਰ ਲੁਕਾਉਂਦਿਆਂ ਨੇ ਤੁਹਾਡੀ ਗੁਫਾ ਦਾ ਆਸਰਾ ਲਿਆ ਹੈ। ਅਸੀਂ 3 ਦਿਨਾਂ ਤੋਂ ਭੁੱਖੀਆਂ ਹਾਂ, ਸਾਨੂੰ ਕੁਝ ਖਾਣ ਨੂੰ ਦਿੱਤਾ ਜਾਵੇ।" ਸਾਧੂ ਜਾਣਦਾ ਸੀ ਕਿ ਇਹ ਜਵਾਬ ਸਹੀ ਨਹੀਂ ਹੈ, ਪਰ ਫੇਰ ਵੀ ਉਸਨੇ ਭੁੱਖਿਆਂ ਦਾ ਢਿੱਡ ਭਰਨਾ ਪਹਿਲਾਂ ਜ਼ਿਆਦਾ ਜ਼ਰੂਰੀ ਸਮਝਿਆ। ਸਾਧੂ ਨੇ ਆਪਣੇ ਝੋਲੇ ਚੋਂ ਕੱਢ ਕੇ ਕੁਝ ਜੰਗਲੀ ਫਲ ਤੇ ਕੁਝ ਭੁੱਜੇ ਹੋਏ ਛੋਲੇ ਉਹਨਾਂ ਨੂੰ ਖਾਣ ਨੂੰ ਦਿੱਤੇ। ਆਪਣੀ ਚੀਪੀ 'ਚ ਗੰਧਕ ਦਰਿਆ ਦਾ ਪਾਣੀ ਲਿਆ ਕੇ ਉਹਨਾਂ ਨੂੰ ਪੀਣ ਨੂੰ ਦਿੱਤਾ। ਉਦਾਸੀ ਸਾਧੂ ਜਿੱਥੇ ਰਹਿੰਦੇ ਹਨ, ਉੱਥੇ ਅਗਨੀ ਦਾ ਇੱਕ ਕੁੰਡ ਜ਼ਰੂਰ ਹੁੰਦਾ ਹੈ। ਸਾਧੂ ਨੇ ਕੁੰਡ ਫਰੋਲ ਕੇ ਉੱਤੇ ਦੋ ਤਿੰਨ ਲੱਕੜਾਂ ਰੱਖ ਕੇ ਅੱਗ ਸੇਕਣ ਦਾ ਇੰਤਜ਼ਾਮ ਵੀ ਕਰ ਦਿੱਤਾ। ਹੁਣ ਸਾਧੂ ਨੇ ਇੱਕ ਵਾਰ ਫੇਰ ਸਵਾਲ ਕੀਤਾ, "ਕੌਣ ਹੋ ਤੁਸੀਂ?" ਜਵਾਬ ਦੇਣ ਦੀ ਥਾਂ ਅੱਗੋਂ ਮਹਾਰਾਣੀ ਨੇ ਉਹਨਾਂ ਤੋਂ ਹੀ ਪੁੱਛ ਲਿਆ, "ਸਾਧੂ ਮਹਾਰਾਜ, ਪਹਿਲਾਂ ਤੁਸੀਂ ਦੱਸੋ ਕੌਣ ਹੋ?"
ਅਸੀਂ ਫੇਰ ਹੀ ਆਪਣੀ ਅਸਲੀਅਤ ਦੱਸ ਪਾਵਾਂਗੀਆਂ। ਸਾਧੂ ਨੇ ਜਵਾਬ ਦਿੱਤਾ, ਮੈਂ ਕੋਈ ਜਮਾਂਦਰੂ ਸਾਧ ਨਹੀਂ। ਨਗਰ ਉਮੋਕੇ, ਜ਼ਿਲ੍ਹਾ ਸਿਆਲਕੋਟ ਦੇ ਇੱਕ ਚੰਗੇ ਤਗੜੇ ਜ਼ਿਮੀਂਦਾਰ ਪਰਿਵਾਰ ਦੀ ਜੰਮਪਲ ਹੈ ਮੇਰੀ। ਜਵਾਨੀ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਸਿਪਾਹੀ ਰਿਹਾ ਹਾਂ। ਸਾਧੂ ਨੇ ਬੜੇ ਮਾਣ ਨਾਲ ਸਿਰ ਉੱਚਾ ਕਰਕੇ ਇਹ ਗੱਲ ਕਹੀ, ਕਿਉਂਕਿ ਰਣਜੀਤ ਸਿੰਘ ਮਹਾਰਾਜ ਹੋਣ ਦੇ ਨਾਲ ਨਾਲ ਕੌਮ ਦਾ ਆਗੂ ਵੀ ਸੀ। ਲੋਕ ਉਹਦੇ ਨਾਲ ਜੁੜ ਕੇ ਮਾਣ ਮਹਿਸੂਸ ਕਰਦੇ ਸਨ। ਪਰ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਸੁਣ ਕੇ ਜਿੰਦਾ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਸਾਧੂ ਮਹਾਰਾਜ, ਜੇ ਤੁਸੀਂ ਜਮਾਂਦਰੂ ਸਾਧੂ ਨਹੀਂ ਤਾਂ ਅਸੀਂ ਵੀ ਜਮਾਂਦਰੂ ਫਕੀਰਨੀਆਂ ਨਹੀਂ ਹਾਂ। ਜਿਹੜੇ ਮਹਾਰਾਜੇ ਦੀ ਫੌਜ ਦੇ ਤੁਸੀਂ ਸਿਪਾਹੀ ਰਹੇ ਹੋ, ਉਸੇ ਰਾਜੇ ਦੀ ਅਖੀਰਲੀ ਰਾਣੀ ਦਲੀਪ ਕੌਰ ਦੀ ਮਾਂ ਮਹਾਰਾਣੀ ਜਿੰਦ ਕੌਰ ਹਾਂ ਮੈਂ। ਇਹ ਸੁਣ ਕੇ ਸਾਧੂ ਦੀਆਂ ਭੁੱਬਾਂ ਨਿਕਲ ਗਈਆਂ। ਜਿੰਦਾ ਦੇ ਮੂੰਹੋਂ ਸਾਰੀ ਦੁੱਖ ਭਰੀ ਦਾਸਤਾਂ ਸੁਣਨ ਤੋਂ ਬਾਅਦ ਮਹਾਰਾਣੀ ਦੇ ਕਦਮਾਂ ਵਿੱਚ ਸਿਰ ਧਰ ਕੇ ਸਾਧੂ ਨੇ ਕਿਹਾ, ਮਹਾਰਾਣੀ ਜੀ, ਮੇਰਾ ਸਰੀਰ ਬਿਰਧ ਹੋ ਚੁੱਕਿਆ ਹੈ। ਮੈਂ ਤਲਵਾਰ ਲੈ ਕੇ ਦੁਸ਼ਮਣ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ। ਮੇਰੇ ਲਈ ਹੋਰ ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਿਓ। ਮਹਾਰਾਣੀ ਨੇ ਕਿਹਾ, ਸਾਧੂ ਮਹਾਰਾਜ, ਅਸੀਂ ਨੇਪਾਲ ਵੱਲ ਜਾ ਰਹੀਆਂ ਹਾਂ, ਪਰ ਰਾਹ ਨਹੀਂ ਜਾਣਦੀਆਂ। ਹੋ ਸਕੇ ਤਾਂ ਸਾਨੂੰ ਨੇਪਾਲ ਹੀ ਪਹੁੰਚਾ ਆਓ। ਇਹ ਦੋਵੇਂ ਨੇਪਾਲ ਕਿਉਂ ਜਾ ਰਹੀਆਂ ਸਨ, ਇਸ ਗੱਲ ਦਾ ਜ਼ਿਕਰ ਆਪਾਂ ਡਿਟੇਲ ਵਿੱਚ ਪਿਛਲੇ ਵੀਡੀਓ ਵਿੱਚ ਕਰ ਚੁੱਕੇ ਹਾਂ। ਸਾਧੂ ਨੇ ਮੰਗ ਮੰਗਾ ਕੇ ਦੋਵਾਂ ਬੀਬੀਆਂ ਨੂੰ ਵੀ ਭਗਵੇ ਕੱਪੜੇ ਪਵਾ ਕੇ ਉਹਨਾਂ ਦਾ ਭੇਸ ਬਦਲ ਦਿੱਤਾ। ਹੱਥਾਂ ਵਿੱਚ ਦੋਵਾਂ ਦੇ ਚੀਪੀਆਂ ਫੜਾ ਦਿੱਤੀਆਂ ਤੇ ਫੇਰ ਉਹ ਤਿੰਨੇ ਨੇਪਾਲ ਦੇ ਰਾਹੇ ਪੈ ਗਏ। ਹੌਲੀ ਹੌਲੀ ਪੈਂਡਾ ਤੈਅ ਕਰਦਿਆਂ ਉਹ ਨੇਪਾਲ ਵੱਲ ਵਧਦੇ ਜਾ ਰਹੇ ਸਨ। ਨੇਪਾਲ ਦੇ ਇਲਾਕੇ ਵਿੱਚ ਵਿਸਾਖ ਦੇ ਦਿਨਾਂ ਵਿੱਚ ਵੀ ਪੋਹ ਜਿੰਨੀ ਠੰਡ ਹੁੰਦੀ ਹੈ। ਹਜੇ ਉਹ ਨੇਪਾਲ ਦੀ ਹੱਦ ਵਿੱਚ ਵੜੇ ਹੀ ਸਨ ਕਿ ਸਾਧੂ ਨੂੰ ਡਬਲ ਨਿਮੋਨੀਆ ਹੋ ਗਿਆ। ਸੁੰਨਸਾਨ ਪਹਾੜੀ ਇਲਾਕੇ ਵਿੱਚ ਦੂਰ ਦੂਰ ਤੱਕ ਇਲਾਜ ਦਾ ਕੋਈ ਸਾਧਨ ਨਹੀਂ ਸੀ। ਸਾਧੂ ਮਸਾਂ 2 ਕੁ ਘੰਟਿਆਂ 'ਚ ਹੀ ਅਗਲੀ ਦੁਨੀਆ ਦਾ ਵਾਸੀ ਹੋ ਗਿਆ। ਜਿੰਦਾ ਦੇ ਮਾੜੇ ਭਾਗ ਇੱਕ ਵਾਰ ਫੇਰ ਉਸ ਨੂੰ ਦਗਾ ਦੇ ਗਏ। ਦੋਵੇਂ ਜਣੀਆਂ ਸਾਧੂ ਦੇ ਸਿਰਹਾਣੇ ਬੈਠ ਕੇ ਖੂਬ ਰੋਈਆਂ। ਜਦ ਸੁਰਤ ਸੰਭਲੀ ਤਾਂ ਗੋਮਤੀ ਮੀਲ 2 ਮੀਲ ਤੱਕ ਗੇੜਾ ਮਾਰ ਕੇ ਆਈ ਕਿ ਕੋਈ ਲੋਕਲ ਬੰਦਾ ਮਿਲ ਜਾਵੇ ਤਾਂ ਇਸ ਸਾਧੂ ਦੇ ਸੰਸਕਾਰ ਦਾ ਕੋਈ ਹੀਲਾ ਕਰੀਏ ਤੇ ਫਿਰ ਆਪਣੇ ਰਾਹ ਪਈਏ। ਹਜੇ ਗੋਮਤੀ ਵਾਪਸ ਮੁੜੀ ਹੀ ਸੀ ਕਿ ਚਾਰ ਘੋੜਸਵਾਰ ਸਿਪਾਹੀ ਉੱਥੋਂ ਦੀ ਲੰਘੇ। ਜਦ ਉਹਨਾਂ ਦੋ ਬੀਬੀਆਂ ਨੂੰ ਇੱਕ ਲਾਸ਼ ਦੇ ਸਿਰਹਾਣੇ ਬਹਿ ਕੇ ਰੋਂਦੇ ਵੇਖਿਆ ਤਾਂ ਉਹ ਰੁਕ ਗਏ। ਇੱਕ ਘੋੜਸਵਾਰ ਨੇ ਪੁੱਛਿਆ, ਕੌਣ ਹੋ ਤੁਸੀਂ? ਜਿੰਦਾ ਸੋਚੀਂ ਪੈ ਗਈ ਕਿ ਇਹ ਸ਼ਾਹੀ ਘੋੜਸਵਾਰ ਲੱਗਦੇ ਹਨ, ਜੇ ਸੱਚ ਦੱਸ ਦੇਵਾਂ ਤਾਂ ਖੌਰੇ ਕੋਈ ਰਾਹ ਪਾ ਦੇਣ। ਜਦੋਂ ਜਿੰਦਾ ਨੇ ਆਪਣੀ ਅਸਲੀਅਤ ਦੱਸੀ ਤਾਂ ਤਿੰਨ ਸਿਪਾਹੀ ਤਾਂ ਉੱਥੇ ਹੀ ਰੁਕ ਗਏ ਤੇ ਇੱਕ ਘੋੜਾ ਭਜਾ ਕੇ ਵਾਪਸ ਮੁੜ ਗਿਆ ਤੇ ਨੇਪਾਲ ਦੇ ਰਾਜੇ ਰਾਣਾ ਜੰਗ ਬਹਾਦਰ ਦੇ ਤੰਬੂਆਂ ਵਿੱਚ ਜਾ ਪੁੱਜਾ, ਜੋ ਕੁਝ 4 ਕੁ ਮੀਲ ਦੂਰ ਸਨ। ਰਾਣਾ ਜੰਗ ਬਹਾਦਰ ਕਾਠਮੰਡੂ ਤੋਂ ਇੱਥੇ ਕੁਝ ਦਿਨ ਸ਼ਿਕਾਰ ਖੇਡਣ ਲਈ ਆਇਆ ਹੋਇਆ ਸੀ। ਖਬਰ ਮਿਲਣ ਤੇ ਜੰਗ ਬਹਾਦਰ ਨੇ ਇੱਕ ਪਾਲਕੀ ਤੇ ਕੁਝ ਸਿਪਾਹੀ ਭੇਜੇ, ਜਿਨ੍ਹਾਂ ਨੇ ਮੌਕੇ ਤੇ ਹੀ ਲੱਕੜਾਂ ਵੱਢ ਕੇ ਸਾਧੂ ਦਾ ਸੰਸਕਾਰ ਕੀਤਾ ਤੇ ਫਿਰ ਮਹਾਰਾਣੀ ਜਿੰਦਾ ਅਤੇ ਗੋਮਤੀ ਨੂੰ ਪਾਲਕੀ ਵਿੱਚ ਬਿਠਾ ਕੇ ਸਤਿਕਾਰ ਸਹਿਤ ਤੰਬੂਆਂ ਵੱਲ ਲੈ ਆਏ। ਏਸ਼ੀਆ ਦੇ ਸਭ ਤੋਂ ਤਾਕਤਵਰ ਹਕੂਮਤ ਦੀ ਮਾਲਕਣ ਮਹਾਰਾਣੀ ਜਿੰਦ ਕੌਰ ਨੇ ਪਾਟੀਆਂ ਲੀਰਾਂ ਵਿੱਚ ਝੋਲੀ ਅੱਡ ਕੇ ਜੰਗ ਬਹਾਦਰ ਤੋਂ ਪਨਾਹ ਮੰਗੀ। ਇੰਨੇ ਸਾਲਾਂ ਬਾਅਦ ਵੀ ਜੰਗ ਬਹਾਦਰ ਦੇ ਮਨ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਉੱਚੇ ਕਿਰਦਾਰ ਲਈ ਸਨਮਾਨ ਬਰਕਰਾਰ ਸੀ। ਉਸ ਨੇ ਖੁਸ਼ੀ-ਖੁਸ਼ੀ ਮਹਾਰਾਣੀ ਨੂੰ ਪਨਾਹ ਦੇ ਦਿੱਤੀ। ਵਿਸ਼ਨੂਮਤੀ ਦਰਿਆ ਦੇ ਕੰਢੇ ਬਣੇ ਮਹਿਲ ਵਿੱਚ ਰਹਿਣ ਦਾ ਇੰਤਜ਼ਾਮ ਕਰਕੇ 21,000 ਰੁਪਏ ਸਾਲਾਨਾ ਪੈਨਸ਼ਨ ਲਾ ਦਿੱਤੀ। ਪਨਾਹ ਤਾਂ ਮਹਾਰਾਣੀ ਨੂੰ ਮਿਲ ਗਈ, ਪਰ ਪੁੱਤਰ ਵਿਛੋੜੇ ਦਾ ਦਰਦ ਹਜੇ ਵੀ ਉਸ ਦੇ ਮਨ ਵਿੱਚ ਉਬਾਲੇ ਮਾਰ ਰਿਹਾ ਸੀ। ਸਿਆਣੇ ਕਹਿੰਦੇ ਹਨ ਕਿ ਸਭ ਤੋਂ ਵੱਡਾ ਦੁਨਿਆਵੀ ਸੁੱਖ ਹੈ ਪੁੱਤਰ ਪ੍ਰਾਪਤੀ ਦਾ, تے سب توں وڈا دنیاوی دکھ ہے پتر دے وچھوڑے دا۔ اوہ ਹੱਸਦੀ ਤਾਂ ਆਪਣੇ ਆਪ ਨੂੰ ਧੋਖਾ ਦੇਣ ਲਈ، ਰੋਂਦੀ ਤਾਂ ਆਪਣੇ ਅੰਦਰ ਮਚੇ ਭਾਂਬੜਾਂ ਨੂੰ ਸ਼ਾਂਤ ਕਰਨ ਲਈ۔ ਇਹ ਤਾਂ ਸੀ ਮਾਂ ਪੁੱਤਰ ਦੇ ਵਿਛੋੜੇ ਵਿੱਚ ਮਾਂ ਦੀ ਦਾਸਤਾਨ। ਆਓ ਹੁਣ ਵੇਖੀਏ ਕਿ ਇਸ ਮਾਂ ਪੁੱਤਰ ਦੇ ਵਿਛੋੜੇ ਤੋਂ ਬਾਅਦ ਪੁੱਤਰ ਮਹਾਰਾਜਾ ਦਲੀਪ ਸਿੰਘ ਨੇ ਕੀ ਕੀ ਸੰਤਾਪ ਹੰਢਾਏ। ਇਹ ਸਭ ਜਾਣਨ ਲਈ ਆਓ ਆਪਾਂ ਆਪਣੀ ਸੁਰਤ ਨੂੰ ਨੇਪਾਲ ਤੋਂ ਪੰਜਾਬ ਦੀ ਧਰਤੀ ਵੱਲ ਲੈ ਚੱਲੀਏ। ਆਪਣੇ ਪਿਤਾ ਤੇ ਭਰਾਵਾਂ ਦੀ ਮੌਤ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਸਿਰਫ 9 ਸਾਲ ਦੀ ਉਮਰ ਵਿੱਚ ਹੀ ਤਖਤ ਦਾ ਵਾਰਸ ਬਣ ਗਿਆ ਸੀ। ਉਸ ਤੋਂ ਪਹਿਲਾਂ ਰਾਜ ਦੀ ਹਵਸ ਵਿੱਚ ਅੰਨ੍ਹੇ ਹੋਏ ਆਪਣਿਆਂ ਨੇ ਹੀ ਕਿਸ ਤਰ੍ਹਾਂ ਇੱਕ ਇੱਕ ਕਰ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਖਾਨਦਾਨ ਨੂੰ ਖਤਮ ਕੀਤਾ, ਕਿਸ ਤਰ੍ਹਾਂ ਮਹਾਰਾਜੇ ਦੇ ਪੁੱਤਰ, ਪੋਤਰੇ ਤੇ ਨੋਹਾਂ ਸਭ ਨੂੰ ਮਾਰ ਦਿੱਤਾ ਗਿਆ। ਜਿਹੜੇ ਮਹਾਰਾਜੇ ਦੇ 40 ਸਾਲ ਦੇ ਰਾਜ ਵਿੱਚ ਬਲਾਤਕਾਰ ਦਾ ਜ਼ੁਲਮ ਛੱਡ ਕੇ ਕਿਸੇ ਇੱਕ ਕੈਦੀ ਨੂੰ ਵੀ ਮੌਤ ਦੀ ਸਜ਼ਾ ਨਹੀਂ ਸੀ ਹੋਈ, ਕਦੀ ਕੋਈ ਦੰਗਾ ਨਹੀਂ ਸੀ ਹੋਇਆ, ਨਾ ਕੋਈ ਅਕਾਲ ਪਿਆ ਸੀ, ਉਸੇ ਦਰਬਾਰ ਵਿੱਚ ਸ਼ਰੇਆਮ ਇੱਕੋ ਦਿਨ ਵਿੱਚ ਕਈ ਕਈ ਕਤਲ ਹੋਏ। ਮਹਾਰਾਜਾ ਰਣਜੀਤ ਸਿੰਘ ਦੀਆਂ ਵੱਖ-ਵੱਖ ਰਾਣੀਆਂ ਦੇ ਸਾਰੇ ਪੁੱਤਰ ਕਤਲ ਕਰ ਦੇਣ ਤੋਂ ਬਾਅਦ ਸਭ ਤੋਂ ਛੋਟੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ 9 ਸਾਲ ਦੀ ਉਮਰ ਵਿੱਚ ਹੀ ਤਖਤ ਤੇ ਬਿਠਾਇਆ ਗਿਆ ਤੇ ਉਸ ਦੀ ਮਾਤਾ ਮਹਾਰਾਣੀ ਜਿੰਦ ਕੌਰ ਨੇ ਆਪਣੇ ਪੁੱਤਰ ਦੇ ਬਿਹਾਫ ਤੇ ਸਾਰੇ ਰਾਜ ਦੀ ਬਾਗਡੋਰ ਸਾਂਭ ਲਈ। ਪਰ ਉਸ ਸਮੇਂ ਤੱਕ ਭੈਰੋਵਾਲ ਦੀ ਸੰਧੀ ਦੀ ਬਦੌਲਤ ਅੰਗਰੇਜ਼ ਦਰਬਾਰ ਵਿੱਚ ਪੈਰ ਪਸਾਰ ਚੁੱਕੇ ਸਨ। ਗੱਦਾਰ ਡੋਗਰੇ ਭਰਾਵਾਂ ਨੇ ਅੰਗਰੇਜ਼ਾਂ ਨਾਲ ਰਲ ਕੇ ਮਹਾਰਾਣੀ ਤੇ ਉਸਦੇ ਪੁੱਤਰ ਨੂੰ ਵੱਖ-ਵੱਖ ਕਰਨ ਦੀ ਸਾਜ਼ਿਸ਼ ਰਚ ਲਈ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਦਲੀਪ ਸਿੰਘ ਆਪਣੀ ਮਾਂ ਦੀ ਛਤਰ ਛਾਂ ਵਿੱਚ ਹੀ ਵੱਡਾ ਹੋਇਆ ਤਾਂ ਉਸ ਦੇ ਰਾਜ ਸਾਂਭਣ ਤੋਂ ਬਾਅਦ ਸਾਡੇ ਵਾਸਤੇ ਕੋਈ ਮੌਕਾ ਨਹੀਂ ਬਚੂਗਾ। ਉਹ ਮਹਾਰਾਜਾ ਦਲੀਪ ਸਿੰਘ ਨੂੰ ਸ਼ਿਕਾਰ ਖੇਡਣ ਲਈ ਸ਼ਾਲਾਮਾਰ ਦੇ ਬਾਗਾਂ ਵੱਲ ਲੈ ਗਏ ਤੇ ਮਗਰੋਂ ਮਹਾਰਾਣੀ ਜਿੰਦ ਕੌਰ ਨੂੰ ਨਜ਼ਰਬੰਦ ਕਰ ਦਿੱਤਾ। ਅਗਲੇ ਦਿਨ ਜਦੋਂ ਬਾਲਕ ਦਲੀਪ ਸਿੰਘ ਵਾਪਸ ਆਇਆ ਤੇ ਮਾਂ ਦਾ ਮੁਖ ਵੇਖਣ ਨੂੰ ਨਾ ਮਿਲਿਆ ਤਾਂ ਬੜਾ ਕੁਰਲਾਇਆ, ਰੋ ਰੋ ਕੇ ਬੇਹੋਸ਼ ਹੀ ਹੋ ਗਿਆ। ਦਰਬਾਰ ਦੇ ਸਭ ਤੋਂ ਵੱਡੇ ਅੰਗਰੇਜ਼ ਅਫਸਰ ਹੈਨਰੀ ਲਾਰੈਂਸ ਨੂੰ ਬੁਲਾਇਆ ਗਿਆ, ਡਾਕਟਰ ਵੀ ਸੱਦੇ ਗਏ। ਹੈਨਰੀ ਲਾਰੈਂਸ ਨੇ ਕਿਹਾ ਕਿ ਮਹਾਰਾਜਾ, ਤੁਸੀਂ ਰੋਵੋ ਨਾ, ਲੰਡਨ ਦੀ ਮਹਾਰਾਣੀ ਕੁਈਨ ਵਿਕਟੋਰੀਆ ਨੇ ਤੁਹਾਡੀ ਸਾਰ ਸੰਭਾਲ ਲਈ ਮੈਨੂੰ ਭੇਜਿਆ ਹੈ। ਜਦੋਂ ਤੁਸੀਂ 16 ਸਾਲ ਦੇ ਹੋ ਜਾਓਗੇ ਤਾਂ ਤਖਤ ਦੀ ਬਾਗਡੋਰ ਤੁਹਾਡੇ ਹੱਥ ਵਿੱਚ ਦੇ ਦਿੱਤੀ ਜਾਊਗੀ। ਪਰ 10 ਸਾਲ ਦੇ ਬਾਲਕ ਨੂੰ ਤਖਤ ਦਾ ਕੀ ਮੋਹ? ਉਸ ਦੇ ਲਈ ਤਾਂ ਮਾਂ ਦੀ ਗੋਦ ਹੀ ਦੁਨੀਆ ਦਾ ਸਭ ਤੋਂ ਉੱਚਾ ਤਖਤ ਸੀ। ਦਲੀਪ ਮਾਂ ਦੇ ਵਿਛੋੜੇ ਵਿੱਚ ਦਿਨੋਂ ਦਿਨ ਸੁੱਕਦਾ ਗਿਆ। ਕਦੀ-ਕਦੀ ਮਾਂ ਜਿੰਦਾ ਖਿਡੌਣੇ, ਮਿਠਾਈਆਂ ਤੇ ਸੁੱਖ ਸਾਂਦ ਦੀਆਂ ਚਿੱਠੀਆਂ ਭੇਜ ਦਿਆ ਕਰਦੀ ਸੀ, ਪਰ 2-3 ਮਹੀਨੇ ਬਾਅਦ ਜ਼ਾਲਮਾਂ ਨੇ ਉਹ ਵੀ ਬੰਦ ਕਰਾ ਦਿੱਤੀਆਂ। ਮਨੋਵਿਗਿਆਨ ਦੇ ਮਾਹਰਾਂ ਦੀ ਇੱਕ ਪੂਰੀ ਟੀਮ ਲਾ ਕੇ ਦਲੀਪ ਦੇ ਚਾਰੇ ਪਾਸੇ ਇਹੋ ਜਿਹਾ ਵਾਤਾਵਰਨ ਸਿਰਜਿਆ ਗਿਆ ਕਿ ਉਹ 16 ਸਾਲ ਦਾ ਹੋਣ ਤੱਕ ਰਾਜ ਤਖਤ, ਆਪਣੀ ਮਾਂ ਤੇ ਸਿੱਖੀ ਬਾਰੇ ਸਭ ਕੁਝ ਹੀ ਭੁੱਲ ਜਾਵੇ। ਉਸ ਨੂੰ ਪੰਜਾਬ ਚੋਂ ਕੱਢ ਪੜ੍ਹਨ ਲਈ ਫਤਿਹਪੁਰ ਸਿਕਰੀ ਭੇਜ ਦਿੱਤਾ ਗਿਆ। ਸਾਰੀ ਸਿੱਖਿਆ ਈਸਾਈ ਮਤ ਦੇ ਅਨੁਸਾਰ ਦਿੱਤੀ ਗਈ। ਸਾਰੇ ਸਿੱਖ ਸੇਵਾਦਾਰ ਹਟਾ ਕੇ ਉਹਨਾਂ ਦੀ ਥਾਂ ਤੇ ਈਸਾਈ ਸੇਵਾਦਾਰ ਰੱਖ ਦਿੱਤੇ ਗਏ। ਕੁਝ ਸਮੇਂ ਬਾਅਦ ਹੀ ਇਸ ਦਾ ਅਸਰ ਦਿਖਣ ਲੱਗ ਪਿਆ। ਦਲੀਪ ਨੇ ਆਪਣੇ ਗੱਜ-ਗੱਜ ਲੰਮੇ ਕੇਸ ਕਤਲ ਕਰਵਾ ਦਿੱਤੇ। ਇਹ ਗੋਰਿਆਂ ਦੇ ਲਈ ਇੱਕ ਵੱਡੀ ਜਿੱਤ ਸੀ। ਸੋਨੇ ਦੇ ਬਕਸੇ ਵਿੱਚ ਇਹ ਕੇਸ ਮਹਾਰਾਣੀ ਵਿਕਟੋਰੀਆ ਨੂੰ ਲੰਡਨ ਤੋਹਫੇ ਵਜੋਂ ਭੇਜੇ ਗਏ। ਮੁੱਛ ਫੁੱਟ ਗੱਭਰੂ ਦਲੀਪ ਸਿੰਘ ਆਪਣੇ 3 ਲੱਖ ਦੇ ਤਗੜੇ ਜੇਬ ਖਰਚ ਨੂੰ ਆਪਣੀ ਮਨਮਰਜ਼ੀਆਂ ਮੁਤਾਬਕ ਵਰਤਣ ਲੱਗ ਪਿਆ। 10 ਸਾਲ ਦੀ ਉਮਰ ਵੀ ਕੋਈ ਉਮਰ ਹੁੰਦੀ ਹੈ। ਉਸ ਨੂੰ ਗੋਰਿਆਂ ਨੇ ਜਿਹੜੇ ਪਾਸੇ ਲਾਇਆ, ਉੱਧਰ ਹੀ ਲੱਗ ਗਿਆ। ਜਿਹੜੇ ਦਲੀਪ ਨੇ ਖਾਲਸੇ ਦੀ ਸ਼ਾਨ ਦਾ ਪ੍ਰਤੀਕ ਬਣਨਾ ਉਹਦੇ ਦਿਨ ਹੁਣ ਐਸ਼ ਪ੍ਰਸਤੀਆਂ ਵਿੱਚ ਬੀਤਣ ਲੱਗ ਪਏ। 16 ਸਾਲ ਦਾ ਹੋਣ ਤੋਂ 3 ਮਹੀਨੇ ਪਹਿਲਾਂ ਹੀ ਉਸ ਨੂੰ ਕਲਕੱਤੇ ਦੇ ਬੰਦਰਗਾਹ ਤੋਂ ਜਹਾਜ਼ ਚੜ੍ਹਾ ਕੇ ਯੂਰਪ ਦੀ ਸੈਰ ਤੇ ਭੇਜ ਦਿੱਤਾ ਗਿਆ। ਇੱਥੇ ਯੂਰਪ ਵਿੱਚ ਰਹਿ ਕੇ ਉਸਨੇ 3-4 ਸਾਲ ਰੱਜ ਕੇ ਕਾਮ ਵਾਸਨਾ ਤੇ ਵਿਲਾਸਤਾ ਦੇ ਨਜ਼ਾਰੇ ਮਾਣੇ। ਪਰ ਕੁਝ ਸਮੇਂ ਬਾਅਦ ਬਿਨਾਂ ਮਕਸਦ ਦਾ ਜੀਵਨ ਵੀ ਬੰਦੇ ਨੂੰ ਗੁਲਾਮੀ ਵਰਗਾ ਲੱਗਣ ਲੱਗ ਪੈਂਦਾ ਹੈ। ਉਮਰ ਵਧਣ ਦੇ ਨਾਲ-ਨਾਲ ਹੌਲੀ-ਹੌਲੀ ਦਲੀਪ ਤੇ ਪਾਬੰਦੀਆਂ ਵੀ ਵਧਦੀਆਂ ਗਈਆਂ। ਉਹ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਨਹੀਂ ਸੀ ਸਕਦਾ। ਦਲੀਪ ਨੂੰ ਇਹ ਗੁਲਾਮੀ ਹੁਣ ਵੱਢ-ਵੱਢ ਖਾਣ ਲੱਗ ਪਈ ਸੀ ਤੇ ਜਦੋਂ ਵਿਪਦਾ ਪਵੇ, ਉਦੋਂ ਦੇਸ਼, ਕੌਮ, ਪਰਿਵਾਰ ਤੇ ਮਾਂ-ਪਿਓ ਯਾਦ ਆਉਂਦੇ ਹਨ। ਉਸ ਦੇ ਮਨ ਵਿੱਚ ਆਪਣਾ ਰਾਜ ਵਾਪਸ ਲੈਣ ਦੀਆਂ, ਆਪਣੀ ਮਾਂ ਨੂੰ ਮਿਲਣ ਦੀਆਂ ਇੱਛਾਵਾਂ ਉਫਾਨ ਖਾਣ ਲੱਗ ਪਈਆਂ। ਇੱਕ ਅੰਗਰੇਜ਼ ਸੇਵਕ ਜੋ ਸਾਲਾਂ ਤੋਂ ਦਲੀਪ ਦੇ ਨਾਲ ਸੀ ਤੇ ਉਸ ਦਾ ਹਮਦਰਦ ਬਣ ਗਿਆ ਸੀ, ਉਸ ਤੋਂ ਦਲੀਪ ਨੇ ਆਪਣੀ ਮਾਂ ਦੇ ਬਾਰੇ ਪਤਾ ਕਰਨ ਦੀ ਬੇਨਤੀ ਕੀਤੀ। ਉਹ ਸੇਵਕ ਭਾਰਤ ਤੋਂ ਆਉਣ ਵਾਲੇ ਹਰ ਮੁਸਾਫਿਰ ਤੋਂ ਮਹਾਰਾਣੀ ਜਿੰਦਾ ਬਾਰੇ ਪਤਾ ਕਰਦਾ। ਇਸ ਤਰ੍ਹਾਂ ਜਿੰਦਾ ਦਾ ਪਤਾ ਕਰਦਿਆਂ ਕਰਦਿਆਂ ਕੋਈ ਸਾਲ ਖੰਡ ਲੰਘ ਗਿਆ। ਪਤਾ ਲੱਗਣ ਤੇ ਸੇਵਕ ਨੇ ਮਹਾਰਾਜਾ ਦਲੀਪ ਸਿੰਘ ਨੂੰ ਦੱਸਿਆ ਕਿ ਤੁਹਾਡੀ ਮਾਤਾ ਜੀ ਨੇਪਾਲ ਦੇ ਰਾਜੇ ਰਾਣਾ ਜੰਗ ਬਹਾਦਰ ਦੀ ਪਨਾਹ ਵਿੱਚ ਦਿਨ ਕੱਟ ਰਹੀ ਹੈ। ਉਹਨਾਂ ਦੀ ਉਮਰ ਕੋਈ 52 ਕੁ ਸਾਲ ਦੇ ਕਰੀਬ ਹੈ। ਪੁੱਤਰ ਵਿਛੋੜੇ ਵਿੱਚ ਰੋ ਰੋ ਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ। ਸਿਰ ਦੇ ਵਾਲ ਐਨ ਚਿੱਟੇ ਹੋ ਗਏ ਹਨ, ਹੱਡਾਂ ਤੋਂ ਮਾਸ ਜਾ ਚੁੱਕਿਆ ਹੈ। ਉਹ ਸੋਟੀ ਦੇ ਸਹਾਰੇ ਹੀ ਉੱਠਦੀ ਹੈ ਤੇ ਚੱਲਦੀ ਹੈ। ਮਾਂ ਬਾਰੇ ਪਤਾ ਲੱਗਣ ਤੇ ਦਲੀਪ ਦਾ ਜੀ ਕੀਤਾ ਕਿ ਉਹ ਉੱਡ ਕੇ ਆਪਣੀ ਮਾਂ ਦੇ ਕੋਲ ਚਲਾ ਜਾਵੇ, ਪਰ ਪੈਰਾਂ 'ਚ ਪਈਆਂ ਜੰਜੀਰਾਂ ਅੱਗੇ ਉਹਦੀ ਵਾਹ ਨਹੀਂ ਚੱਲਦੀ ਸੀ। ਉਸਨੇ ਮਹਾਰਾਣੀ ਵਿਕਟੋਰੀਆ ਤੋਂ ਇਜਾਜ਼ਤ ਮੰਗੀ, ਪਰ ਮਹਾਰਾਣੀ ਨੇ ਹਾਂ ਨਾ ਕੀਤੀ। ਦਲੀਪ ਤਰਲੇ ਕਰਦਾ ਰਿਹਾ, ਕੋਈ ਇੱਕ ਸਾਲ ਤੱਕ ਤਰਲੇ ਕਰਦਾ ਰਿਹਾ, ਪਰ ਮਹਾਰਾਣੀ ਦਾ ਦਿਲ ਤਾਂ ਜਿਵੇਂ ਪੱਥਰ ਦਾ ਬਣਿਆ ਸੀ। ਆਖਰਕਾਰ ਇਜਾਜ਼ਤ ਮਿਲ ਗਈ, ਪਰ ਇੱਕ ਸ਼ਰਤ ਤੇ ਕਿ ਉਹ ਭਾਰਤ ਦੇ ਕਿਸੇ ਹੋਰ ਸੂਬੇ ਵਿੱਚ ਮਿਲ ਸਕਦੇ ਹਨ, ਪੰਜਾਬ ਵਿੱਚ ਨਹੀਂ। ਦਲੀਪ ਨੇ ਆਪਣੇ ਆਉਣ ਦਾ ਸੁਨੇਹਾ ਝੱਟ ਆਪਣੀ ਮਾਂ ਵੱਲ ਭੇਜਿਆ। ਇੱਧਰ ਵਿਸ਼ਨੂਮਤੀ ਦਰਿਆ ਦੇ ਕੰਢੇ ਬੈਠੀ ਮਹਾਰਾਣੀ ਜਿੰਦਾ ਆਪਣੀ ਗੋਲੀ ਨਾਲ ਗੱਲਾਂ ਕਰ ਰਹੀ ਹੈ। ਗੋਮਤੀ, ਮੈਂ ਹੁਣ ਤਾਂ ਆਪਣੇ ਬੱਚੇ ਨੂੰ ਮਿਲਣ ਦੀ ਆਸ ਵੀ ਆਪਣੇ ਦਿਲ ਵਿੱਚੋਂ ਕੱਢ ਦਿੱਤੀ ਹੈ। ਉਹ ਹੁਣ ਕੋਈ ਬੱਚਾ ਨਹੀਂ ਰਿਹਾ ਹੋਣਾ, ਪੂਰੀ ਸਮਝ ਬੁੱਝ ਵਾਲਾ ਗੱਭਰੂ ਜਵਾਨ ਬਣ ਗਿਆ ਹੋਣਾ। ਵਲੈਤ ਦੀਆਂ ਜਨਾਨੀਆਂ ਜਾਦੂਗਰਨੀਆਂ ਹੁੰਦੀਆਂ ਹਨ। ਉਹਨਾਂ ਦਲੀਪ ਦੇ ਮਨ ਵਿੱਚੋਂ ਮੇਰੀ ਯਾਦ ਕੱਢ ਦਿੱਤੀ ਹੋਊਗੀ। ਹਜੇ ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਇੱਕ ਸਿਪਾਹੀ ਦਲੀਪ ਦੀ ਚਿੱਠੀ ਲੈ ਕੇ ਹਾਜ਼ਰ ਹੁੰਦਾ ਹੈ। ਲਗਭਗ ਇੱਕ ਸਾਲ ਵਿੱਚ ਵੱਖ-ਵੱਖ ਹੱਥਾਂ 'ਚੋਂ ਹੁੰਦੀ ਹੋਈ ਇਹ ਚਿੱਠੀ ਮਹਾਰਾਣੀ ਕੋਲ ਪਹੁੰਚੀ ਸੀ। ਮਿਲਣ ਦੀ ਤਰੀਕ ਤੇ ਥਾਂ ਚਿੱਠੀ ਵਿੱਚ ਦੱਸੀ ਹੋਈ ਸੀ। ਮਹਾਰਾਣੀ ਨੇ ਰਾਣਾ ਜੰਗ ਬਹਾਦਰ ਤੋਂ ਜਾਣ ਦੀ ਇਜਾਜ਼ਤ ਮੰਗੀ। ਜੰਗ ਬਹਾਦਰ ਇੰਨੇ ਸਾਲ ਮਹਾਰਾਣੀ ਜਿੰਦਾ ਨੂੰ ਮੋਟੀ ਪੈਨਸ਼ਨ ਦਿੰਦੇ ਦਿੰਦੇ ਅੱਕ ਚੁੱਕਿਆ ਸੀ ਤੇ ਉਹ ਪਿੱਛਾ ਛੁਡਾਉਣਾ ਚਾਹੁੰਦਾ ਸੀ। ਉਸ ਨੇ ਸ਼ਰਤ ਰੱਖ ਦਿੱਤੀ ਕਿ ਜੇ ਜਿੰਦਾ ਇੱਕ ਵਾਰ ਨੇਪਾਲ ਦੀ ਹੱਦ ਚੋਂ ਬਾਹਰ ਚਲੀ ਗਈ ਤਾਂ ਮੁੜ ਕੇ ਉਸ ਨੂੰ ਪਨਾਹ ਨਹੀਂ ਦਿੱਤੀ ਜਾਊਗੀ। ਜੇ ਕਿਤੇ ਹੋਰ ਆਸਰਾ ਨਾ ਮਿਲਦਾ ਤਾਂ ਜਿੰਦਾ ਕਿੱਥੇ ਜਾਂਦੀ? ਉਸ ਦਾ ਭਵਿੱਖ ਘੋਰ ਅੰਧਕਾਰਮਈ ਲੱਗ ਰਿਹਾ ਸੀ। ਪਰ ਪੁੱਤਰ ਨੂੰ ਮਿਲਣ ਦੀ ਲਾਲਸਾ ਇਹਨਾਂ ਸਭ ਗੱਲਾਂ ਤੇ ਭਾਰੀ ਪੈ ਗਈ। ਉਧਰ ਦਲੀਪ ਜਦ ਕਲਕੱਤੇ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ ਕਿ ਮਾਂ ਨੂੰ ਆਉਣ 'ਚ ਅਜੇ 3 ਦਿਨ ਲੱਗਣਗੇ। ਉਸ ਤੋਂ ਰਿਹਾ ਨਾ ਗਿਆ ਤੇ ਅਗਲੇ ਦਿਨ ਉਹ ਰਾਣੀਗੰਜ ਆ ਗਿਆ। ਜਿਸ ਦਿਨ ਮਾਂ ਨੇ ਆਉਣਾ ਸੀ, ਉਹ ਤੜਕੇ ਹੀ ਨਹਾ ਧੋ ਕੇ ਸੜਕ ਤੇ ਜਾ ਖਲੋਤਾ। ਖਲੋਤੇ ਖਲੋਤੇ ਦੁਪਹਿਰ ਪੈ ਗਈ।
ਆਖਰ ਦੂਰੋਂ اک ਛੋਟਾ ਜਿਹਾ ਕਾਫ਼ਲਾ ਆਉਂਦਾ ਵਿਖਾਈ ਦਿੱਤਾ ਤਾਂ ਉਹ ਭੱਜ ਕੇ ਕਾਫ਼ਲੇ ਦੇ ਕੋਲ ਜਾ ਪਹੁੰਚਿਆ। ਜਿੰਦਾ ਪਾਲਕੀ ਚੋਂ ਉਤਰੀ ਤਾਂ ਦਲੀਪ ਇੰਜ ਉਸ ਨੂੰ ਜਾ ਕੇ ਗਲੇ ਲੱਗ ਗਿਆ, ਜਿਵੇਂ ਉਹ ਹਜੇ ਵੀ 10 ਸਾਲ ਦਾ ਬੱਚਾ ਹੀ ਹੋਵੇ। ਮਾਂ ਨੇ ਵੀ ਉਸ ਨੂੰ ਬਾਹਾਂ ਵਿੱਚ ਘੁੱਟ ਲਿਆ। ਆਪਣੀਆਂ ਅੱਖਾਂ ਦੀ ਜੋਤ ਚਲੇ ਜਾਣ ਦਾ ਦੁੱਖ ਜਿੰਦਾ ਨੂੰ ਸਭ ਤੋਂ ਵੱਧ ਅੱਜ ਹੋ ਰਿਹਾ ਸੀ ਕਿ ਇੰਨੇ ਸਾਲਾਂ ਬਾਅਦ ਮਿਲਣ ਤੇ ਉਹ ਭਰੀ ਜਵਾਨੀ ਵਿੱਚ ਖੜ੍ਹੇ ਆਪਣੇ ਪੁੱਤਰ ਦਾ ਮੁੱਖ ਨਹੀਂ ਵੇਖ ਪਾ ਰਹੀ ਸੀ। ਇਸ ਲਈ ਉਹ ਆਪਣੇ ਹੱਥਾਂ ਨਾਲ ਟੋਹ ਕੇ ਆਪਣੇ ਪੁੱਤਰ ਦੀ ਸੂਰਤ ਦਾ ਅੰਦਾਜ਼ਾ ਲਾ ਰਹੀ ਸੀ। ਪਰ ਇਸ ਦੌਰਾਨ ਕੁਝ ਇਹੋ ਜਿਹਾ ਮਹਿਸੂਸ ਹੋਇਆ ਕਿ ਜਿੰਦਾ ਦੀਆਂ ਧੜਕਣਾਂ ਵਧ ਗਈਆਂ। ਉਸ ਨੂੰ ਕੁਝ ਅਣਚਾਹਿਆ ਵਾਪਰਿਆ ਹੋਣ ਦਾ ਡਰ ਸਤਾਉਣ ਲੱਗ ਪਿਆ। ਹਿੰਮਤ ਕਰਕੇ ਜਿੰਦਾ ਨੇ ਆਪਣੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਝੱਟ ਹੀ ਉਸ ਨੇ ਦਲੀਪ ਨੂੰ ਧੱਕਾ ਮਾਰ ਕੇ ਆਪਣੇ ਤੋਂ ਦੂਰ ਕਰ ਦਿੱਤਾ। ਸਾਲਾਂ ਬਾਅਦ ਪੁੱਤਰ ਨੂੰ ਮਿਲਣ ਦੀ ਖੁਸ਼ੀ ਹੁਣ ਦੁੱਖ ਵਿੱਚ ਬਦਲ ਗਈ ਸੀ। ਕਹਿੰਦੀ, "ਪੁੱਤਰਾ, ਤੂੰ ਆਹ ਕੀ ਕੀਤਾ? ਜਿੱਦਣ ਮੇਰਾ ਪਤੀ ਮੈਨੂੰ ਛੱਡ ਕੇ ਗਿਆ ਸੀ, ਉਦਣ ਮੈਂ ਅੰਦਰੋਂ ਟੁੱਟੀ ਨਹੀਂ ਸਾਂ। ਜਦੋਂ ਮੇਰਾ ਸਾਰਾ ਰਾਜ-ਪਾਟ ਖੋਹ ਲਿਆ ਗਿਆ, ਮੈਂ ਦਰ-ਦਰ ਦੀਆਂ ਠੋਕਰਾਂ ਖਾਧੀਆਂ, ਉਦੋਂ ਵੀ ਮੈਂ ਆਪਣੀ ਹਾਰ ਨਹੀਂ ਸੀ ਮੰਨੀ। ਪਰ ਅੱਜ ਤੇਰੇ ਇਸ ਭੇਸ ਕਾਰਨ ਮੈਂ ਗੋਰਿਆਂ ਅੱਗੇ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰ ਰਹੀ ਹਾਂ। ਦੂਰ ਹੋ ਜਾ ਮੇਰੇ ਕੋਲੋਂ।" ਦਲੀਪ ਰੋਂਦਾ ਹੋਇਆ ਆਪਣੇ ਮਾਂ ਦੇ ਕਦਮਾਂ ਵਿੱਚ ਡਿੱਗ ਗਿਆ। ਕਹਿਣ ਲੱਗਾ, "ਮਾਂ, ਇਹ ਸਭ ਕੁਝ ਤੇਰੇ ਵਿਛੋੜੇ ਕਾਰਨ ਹੀ ਵਾਪਰਿਆ ਹੈ। ਮੈਂ ਵਾਅਦਾ ਕਰਦਾ ਹਾਂ ਕਿ ਦੁਬਾਰਾ ਸਿੱਖੀ ਸਰੂਪ ਧਾਰਨ ਕਰੂੰਗਾ। ਤੂੰ ਮੈਨੂੰ ਇੰਜ ਆਪਣੇ ਤੋਂ ਦੂਰ ਨਾ ਕਰ।" ਜਿੰਦਾ ਨੂੰ ਵੀ ਮਹਿਸੂਸ ਹੋਇਆ ਕਿ ਦਲੀਪ ਤਾਂ ਉਦੋਂ ਬੱਚਾ ਸੀ, ਇਹ ਕਸੂਰ ਇਹਦਾ ਨਹੀਂ, ਹਾਲਾਤਾਂ ਦਾ ਹੈ। ਦੋਵੇਂ ਮਾਂ ਪੁੱਤ 3 ਮਹੀਨੇ ਕਲਕੱਤਾ ਵਿੱਚ ਇਕੱਠੇ ਰਹੇ। ਉਹਨੀਂ ਦਿਨੀਂ ਬ੍ਰਿਟਿਸ਼ ਇੰਡੀਅਨ ਆਰਮੀ ਦੀ ਇੱਕ ਸਿੱਖ ਪਲਟਨ ਅਫਰੀਕਾ ਦੀ ਬਗਾਵਤ ਨੂੰ ਦਬਾਉਣ ਲਈ ਕਲਕੱਤਾ ਦੇ ਬੰਦਰਗਾਹ ਤੋਂ ਜਹਾਜ਼ਾਂ ਰਾਹੀਂ ਉੱਥੇ ਲਿਜਾਈ ਜਾ ਰਹੀ ਸੀ। ਕਲਕੱਤੇ ਪਹੁੰਚ ਕੇ ਜਦੋਂ ਉਹਨਾਂ ਨੂੰ ਆਪਣੇ ਮਹਾਰਾਜੇ ਦੇ ਉੱਥੇ ਹੋਣ ਦਾ ਪਤਾ ਲੱਗਾ ਤਾਂ ਉਹ ਆਪਣੇ ਅਫਸਰਾਂ ਨੂੰ ਬਿਨਾਂ ਦੱਸੇ ਹੀ ਮਹਾਰਾਜੇ ਨੂੰ ਮਿਲਣ ਚਲੇ ਗਏ। ਜਦੋਂ ਅਫਸਰਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਲੰਡਨ ਤਾਰਾਂ ਖੜਕਾ ਦਿੱਤੀਆਂ ਕਿ ਮਹਾਰਾਣੀ ਸਾਹਿਬਾ, ਦਲੀਪ ਦਾ ਇਕੱਲੇ ਪੰਜਾਬ ਹੀ ਨਹੀਂ, ਭਾਰਤ ਦੇ ਕਿਸੇ ਸੂਬੇ 'ਚ ਵੀ ਰਹਿਣਾ ਸਾਡੇ ਲਈ ਠੀਕ ਨਹੀਂ। ਉਸੇ ਸਮੇਂ ਮਹਾਰਾਜਾ ਦਲੀਪ ਨੂੰ ਵਾਪਸ ਬੁਲਾਉਣ ਦਾ ਆਰਡਰ ਜਾਰੀ ਹੋ ਗਿਆ। ਜਦੋਂ ਗੋਰੇ ਅਫਸਰ ਸੁਨੇਹਾ ਲੈ ਕੇ ਆਏ ਤਾਂ ਦਲੀਪ ਨੇ ਮਾਂ ਨੂੰ ਕਿਹਾ, "ਮਾਂ, ਮੈਨੂੰ ਜਾਣਾ ਪਊਗਾ। ਜੇ ਮੈਂ ਨਾ ਗੱਲ ਮੰਨੀ ਤਾਂ ਲੰਡਨ ਵਿੱਚ ਮੈਂ ਕਾਫੀ ਜਾਇਦਾਦ ਖਰੀਦੀ ਹੈ, ਉਹ ਜ਼ਬਤ ਹੋ ਜਾਊਗੀ। ਮੇਰਾ ਸਾਲਾਨਾ ਖਰਚ ਵੀ ਬੰਦ ਕਰ ਦੇਣਗੇ। ਰਹਿਣ ਮੈਨੂੰ ਕਿਸੇ ਨੇ ਫੇਰ ਵੀ ਨਹੀਂ ਦੇਣਾ। ਜੇ ਆਪ ਨਾ ਗਿਆ ਤਾਂ ਧੱਕੇ ਨਾਲ ਗ੍ਰਿਫਤਾਰ ਕਰ ਕੇ ਲੈ ਜਾਣਗੇ। ਕਿਉਂ ਨਾ ਤੁਸੀਂ ਵੀ ਮੇਰੇ ਨਾਲ ਹੀ ਲੰਡਨ ਚੱਲੋ? ਮੈਂ ਹੁਣ ਤੁਹਾਡੇ ਬਿਨਾਂ ਹੋਰ ਨਹੀਂ ਰਹਿ ਸਕਦਾ।" ਸੋ ਦਲੀਪ ਆਪਣੀ ਮਾਂ ਨੂੰ ਵੀ ਆਪਣੇ ਨਾਲ ਹੀ ਲੰਡਨ ਲੈ ਗਿਆ। ਜਦ ਉਹ ਦੋਵੇਂ ਵਾਪਸ ਲੰਡਨ ਪਹੁੰਚੇ ਤਾਂ ਦਲੀਪ ਦੇ ਸੁਭਾਅ ਵਿੱਚ ਆਏ ਫਰਕ ਨੂੰ ਉੱਥੋਂ ਦੇ ਹਾਕਮਾਂ ਨੇ ਵੀ ਮਹਿਸੂਸ ਕੀਤਾ। ਉਹਦੇ ਤੇਵਰਾਂ 'ਚੋਂ ਹੁਣ ਮਹਾਰਾਜਿਆਂ ਦੀ ਝਲਕ ਮਿਲਦੀ ਸੀ। ਉਸ ਨੇ ਕੇਸ ਵਾਪਸ ਰੱਖ ਲਏ ਸਨ। ਇਹ ਸਭ ਮਹਾਰਾਣੀ ਜਿੰਦਾ ਦੀ ਸੰਗਤ ਦਾ ਅਸਰ ਸੀ। ਮਹਾਰਾਣੀ ਜਿੰਦਾ ਨੇ ਦਲੀਪ ਨੂੰ ਉਸ ਦੀਆਂ ਨਿੱਜੀ ਜਾਇਦਾਦਾਂ ਬਾਰੇ ਵੀ ਦੱਸਿਆ, ਜਿਨ੍ਹਾਂ ਤੇ ਪੰਜਾਬ ਦੇ ਤਖਤਾ ਪਲਟ ਦਾ ਕੋਈ ਅਸਰ ਨਹੀਂ ਸੀ ਪੈਣਾ। ਕਿਹਾ ਜਾਂਦਾ ਹੈ ਕਿ ਸਿਆਸਤਦਾਨਾਂ ਦਾ ਦਿਲ ਨਹੀਂ ਹੁੰਦਾ, ਸਿਰਫ ਦਿਮਾਗ ਹੁੰਦਾ ਹੈ। ਇਹ ਸਾਰੇ ਬਦਲਾਅ ਵੇਖਣ ਤੋਂ ਬਾਅਦ ਉਹਨਾਂ ਨੇ ਲੰਡਨ ਵਿੱਚ ਵੀ ਦੋਵੇਂ ਮਾਂ ਪੁੱਤਾਂ ਨੂੰ ਇਕੱਠੇ ਨਹੀਂ ਰਹਿਣ ਦਿੱਤਾ। ਦੋਵੇਂ ਇੱਕੋ ਸ਼ਹਿਰ ਵਿੱਚ ਰਹਿੰਦੇ ਹੋਏ ਵੀ 7 ਮੀਲ ਦੀ ਦੂਰੀ ਤੇ ਰਹਿੰਦੇ ਸਨ ਤੇ ਮਹਾਰਾਣੀ ਵਿਕਟੋਰੀਆ ਦੀ ਇਜਾਜ਼ਤ ਤੋਂ ਬਿਨਾਂ ਮਿਲ ਨਹੀਂ ਸੀ ਸਕਦੇ। ਜਿਗਰ ਦੇ ਟੋਟੇ ਨਾਲ ਦੁਬਾਰਾ ਪਿਆ ਵਿਛੋੜਾ ਜਿੰਦਾ ਤੋਂ ਬਰਦਾਸ਼ਤ ਨਾ ਹੋਇਆ ਤੇ ਉਹ ਆਪਣੇ ਅੰਤਿਮ ਸਾਹਾਂ ਵੱਲ ਤੁਰ ਪਈ।
ਜਾਂਦੀ ਵਾਰ ਉਹ ਆਪਣੇ ਪੁੱਤਰ ਨੂੰ ਮਿਲਣਾ ਚਾਹੁੰਦੀ ਸੀ, ਪਰ ਕੁਈਨ ਵਿਕਟੋਰੀਆ ਨੇ ਦਲੀਪ ਨੂੰ ਮਿਲਣ ਦੀ ਇਜਾਜ਼ਤ ਨਾ ਦਿੱਤੀ। ਜਿੰਦਾ ਇਸੇ ਤਰ੍ਹਾਂ ਉਖੜਦੇ ਸਾਹਾਂ ਨਾਲ ਆਪਣੇ ਪੁੱਤਰ ਦੀ ਉਡੀਕ ਕਰਦੀ ਰਹੀ। ਮੌਤ ਆਉਂਦੀ ਤੇ ਉਸ ਦਾ ਬੂਹਾ ਖੜਕਾ ਕੇ ਪੁੱਠੀ ਮੁੜ ਜਾਂਦੀ। ਆਖਰਕਾਰ ਜਦੋਂ ਗੋਰਿਆਂ ਨੂੰ ਯਕੀਨ ਹੋ ਗਿਆ ਕਿ ਜਿੰਦਾ ਦੇ ਬਸ ਕੁਝ ਅਖੀਰਲੇ ਘੰਟੇ ਹੀ ਬਚੇ ਹਨ, ਉਦੋਂ ਜਾ ਕੇ ਦਲੀਪ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ। ਮਰਦੇ ਸਮੇਂ ਜਿੰਦਾ ਦੀ ਬਸ ਇੱਕੋ ਇੱਛਾ ਸੀ ਕਿ ਉਸ ਦਾ ਸੰਸਕਾਰ ਪੰਜਾਬ ਲਿਜਾ ਕੇ ਕੀਤਾ ਜਾਵੇ, ਉਸ ਧਰਤੀ ਤੇ ਨਹੀਂ ਜਿਹੜੀ ਉਹਦੇ ਸਾਰੇ ਦੁੱਖਾਂ ਦਾ ਕਾਰਨ ਬਣੀ ਹੋਈ ਸੀ। ਦਲੀਪ ਨੇ ਡਾਕਟਰਾਂ ਦੀ ਸਲਾਹ ਨਾਲ ਲਾਸ਼ ਨੂੰ ਸੰਭਾਲਿਆ, ਪਰ ਉਸ ਨੂੰ ਪੰਜਾਬ ਜਾਣ ਦੀ ਇਜਾਜ਼ਤ ਨਾ ਮਿਲੀ। ਉਹ ਮਹਾਰਾਣੀ ਦੀਆਂ ਮਿੰਨਤਾਂ ਕਰਦਾ ਰਿਹਾ, ਕਰਦਾ ਹੀ ਰਿਹਾ, ਲਗਾਤਾਰ 3 ਮਹੀਨੇ ਤੱਕ। ਆਖਰਕਾਰ ਉਸ ਨੂੰ ਸਿਰਫ ਇੱਕ ਦਿਨ ਪੰਜਾਬ ਵਿੱਚ ਰਹਿਣ ਦੀ ਇਜਾਜ਼ਤ ਮਿਲੀ, ਉਹ ਵੀ ਬਸ ਗੁਮਨਾਮ ਤਰੀਕੇ ਨਾਲ ਜਾਵੇ ਤੇ ਸੰਸਕਾਰ ਕਰਕੇ ਪੁੱਠਾ ਮੁੜ ਆਵੇ। ਦਲੀਪ ਆਪਣੀ ਮਾਂ ਦੀ ਲਾਸ਼ ਲੈ ਕੇ ਜਹਾਜ਼ ਰਾਹੀਂ ਚੱਲ ਪਿਆ। ਹਜੇ ਉਹ ਬੰਦਰਗਾਹ ਤੇ ਉਤਰਿਆ ਹੀ ਸੀ ਕਿ ਸਿਪਾਹੀਆਂ ਨੇ ਉਸ ਨੂੰ ਘੇਰ ਲਿਆ। ਕਹਿੰਦੇ, ਨਵੇਂ ਆਰਡਰ ਆਏ ਹਨ ਮਹਾਰਾਣੀ ਵੱਲੋਂ, ਤੁਸੀਂ ਪੰਜਾਬ ਨਹੀਂ ਜਾ ਸਕਦੇ। ਦਲੀਪ ਬੜਾ ਦੁਖੀ ਹੋਇਆ, ਬੜੇ ਤਰਲੇ ਕੀਤੇ, ਪਰ ਸਿਪਾਹੀ ਤਾਂ ਆਪ ਹੁਕਮ ਦੇ ਪਾਬੰਦ ਸਨ। ਆਖਰਕਾਰ ਨਰਮਦਾ ਨਦੀ ਦੇ ਕਿਨਾਰੇ ਮਾਂ ਦਾ ਸੰਸਕਾਰ ਕੀਤਾ। ਉਸ ਦੇ ਰਖਵਾਲੇ ਵਾਪਸ ਜਾਣ ਨੂੰ ਕਾਹਲੇ ਪੈ ਰਹੇ ਸਨ। ਹਜੇ ਅੰਗਾਰੇ ਚੰਗੀ ਤਰ੍ਹਾਂ ਠੰਡੇ ਵੀ ਨਹੀਂ ਪਏ ਸਨ ਕਿ ਉਸ ਨੂੰ ਫਲ ਚੁਗਣੇ ਪਏ ਤੇ ਅਸਥੀਆਂ ਵਾਪਸ ਲੈ ਕੇ ਲੰਡਨ ਆ ਗਿਆ। ਇਸ ਤੋਂ ਬਾਅਦ 1927 ਵਿੱਚ ਮਹਾਰਾਜਾ ਦਲੀਪ ਸਿੰਘ ਦੀ ਧੀ ਬੈਂਬਾ ਦਲੀਪ ਸਿੰਘ ਨੇ ਇਹ ਅਸਥੀਆਂ ਪੰਜਾਬ ਲਿਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਹੀ ਮਹਾਰਾਣੀ ਜਿੰਦਾ ਦੀ ਸਮਾਧ ਬਣਾਈ। ਮਹਾਰਾਜਾ ਦਲੀਪ ਸਿੰਘ ਨੇ 1986 ਵਿੱਚ ਲੰਡਨ ਵਿਖੇ ਕੁਝ ਸਿੱਖ ਫੌਜੀਆਂ ਤੋਂ ਅੰਮ੍ਰਿਤਪਾਨ ਕਰਕੇ ਸੰਪੂਰਨ ਸਿੱਖੀ ਸਰੂਪ ਧਾਰਨ ਕੀਤਾ ਤੇ ਆਪਣੀ ਮਾਂ ਦੀ ਅੰਤਿਮ ਇੱਛਾ ਪੂਰੀ ਕੀਤੀ। ਦੁੱਖਾਂ ਦੀ ਪੰਡ ਸਿਰ ਤੇ ਰੱਖ ਕੇ ਇਸ ਜਹਾਨ ਤੋਂ ਤੁਰੀ ਮਹਾਰਾਣੀ ਜਿੰਦਾ ਨੂੰ ਸ਼ਾਇਦ ਇਸ ਨਾਲ ਥੋੜ੍ਹੀ ਰਾਹਤ ਮਿਲੀ ਹੋਊਗੀ। ਸੋ ਇਹ ਸੀ ਪੰਜਾਬ ਦੀ ਅੰਤਿਮ ਮਹਾਰਾਣੀ ਜਿੰਦ ਕੌਰ ਤੇ ਉਹਨਾਂ ਦੇ ਪੁੱਤਰ ਪੰਜਾਬ ਦੇ ਅੰਤਿਮ ਮਹਾਰਾਜਾ ਦਲੀਪ ਸਿੰਘ ਦੀ ਦੁੱਖਾਂ ਭਰੀ ਦਾਸਤਾਨ। ਵੀਡੀਓ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਡੀ ਨਵੀਂ ਪੀੜ੍ਹੀ ਤੱਕ ਆਪਣੇ ਪੰਜਾਬ ਦਾ ਇਤਿਹਾਸ ਪਹੁੰਚ ਸਕੇ। ਦੂਸਰੇ ਤੋਂ ਚੈਨਲ ਸਬਸਕ੍ਰਾਈਬ ਕਰਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।